ਮੋਟਰਸਾਈਕਲ ਸਵਾਰ ਮੂੰਹ ਬੰਨੇ ਦੋ ਅਣਪਛਾਤੇ ਵਿਅਕਤੀਆਂ ਨੇ ਬਿਲਡਿੰਗ ਠੇਕੇਦਾਰ ਬਲਰਾਜ ਸਿੰਘ ਪੁੱਤਰ ਰਾਸ਼ਨ ਸਿੰਘ ਵਾਸੀ ਪੱਤੀ ਪੱਟੀ ਬਿਲਗਾ ਤੇ ਗੋਲੀਆਂ ਚਲਾ ਦਿੱਤੀਆਂ। ਜਾਣਕਾਰੀ ਦਿੰਦੇ ਹੋਏ ਬਲਰਾਜ ਸਿੰਘ ਨੇ ਦੱਸਿਆ ਕਿ ਉਹ ਪਿੰਡ ਸੁਨਰਾ ਕਲਾਂ ਤੋਂ ਆਪਣਾ ਕੰਮ ਚੱਲਦਾ ਦੇਖ ਕੇ ਵਾਪਸ ਆ ਰਿਹਾ ਸੀ ਤਾਂ ਗੁਰਦੁਆਰਾ ਸਿੰਘਾਂ ਸ਼ਹੀਦਾਂ ਨੇੜੇ ਪਿੰਡ ਤੱਗੜ ਵਾਲੀ ਸੜਕ ਤੇ ਮੂੰਹ ਬੰਨ੍ਹ ਕੇ ਖੜੇ ਦੋ ਮੋਟਰਸਾਈਕਲ ਸਵਾਰਾਂ ਨੇ ਉਸ ਵੱਲ ਗੋਲੀ ਚਲਾਈ ਤਾਂ ਉਸ ਨੇ ਮੋਟਰਸਾਈਕਲ ਨੂੰ ਉਲਟਾ ਦਿਸ਼ਾ ਵਿੱਚ ਮੋੜ ਲਿਆ। ਨੂਰਮਹਿਲ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਵੀਰ ਜੀ, ਕੀ ਗੱਲਬਾਤ ਹੋਈ ਹੈ ਤੇ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਪਿੰਡ ਬਿਲਗਾ, ਨਾਮ ਬਲਰਾਜ ਸਿੰਘ ਆ। ਮੈਂ ਕੰਮ ਤੋਂ ਬੰਦੇ ਨੂੰ ਛੱਡ ਕੇ ਆਉਂਦਾ ਸੀ ਸਵੇਰੇ। ਇੱਕ ਬੰਦਾ ਰਹਿ ਗਿਆ ਬਿਲਗੇ ਤੋਂ, ਮੈਨੂੰ ਛੱਡਣਾ ਤੈਨੂੰ, ਉਹਨੂੰ ਛੱਡ ਕੇ ਆਉਂਦਾ ਤੇ ਇਸ ਏਰੀਏ ਵਿੱਚ ਇੱਥੇ ਹੀ ਜਿੱਦਾਂ ਮੈਂ ਆਇਆ ਜਦੋਂ ਨਾ, ਤੇ ਦੋ ਬੰਦੇ ਖੜ੍ਹੇ ਸੀ ਇੱਥੇ, ਮੂੰਹ ਸਿਰ ਨੂੰ ਲਪੇਟੇ ਸੀਗੇ। ਤੇ ਉਹਨਾਂ ਨੇ ਜਿੱਦਾਂ ਮੈਂ ਥੋੜ੍ਹਾ ਜਿਹਾ ਮੋਟਰਸਾਈਕਲ ਲੱਗੀ ਨੂੰ ਤੋਰ ਕੇ, ਪਹਿਲਾਂ ਖੜ੍ਹੇ ਸੀ, ਜਦੋਂ ਮੈਂ ਲੱਗ ਗਿਆ ਕਿ ਮੋਟਰਸਾਈਕਲ ਤੋਰ ਲਿਆ ਉਹਨੇ, ਤੋਰ ਕੇ ਤਾਂ ਮੈਂ ਤੇ ਇੱਕ ਫਾਇਰ ਕਰਤਾ। ਕੁਦਰਤੀ ਮੈਂ ਮੋੜ ਕੱਟ ਚੁੱਕਾ ਸੀ ਥੋੜ੍ਹਾ ਜਿਹਾ, ਫਿਰ ਮੈਂ ਮੋਟਰਸਾਈਕਲ ਖਿੱਚਤਾ ਜਦੋਂ, ਤੇ ਉਦੋਂ ਬਾਅਦ ਇੱਕ ਫੇਰ ਉਹਨਾਂ ਨੇ ਮੇਰੇ 'ਤੇ ਫੇਰ ਕੀਤਾ, ਤੇ ਫਿਰ ਮੈਂ ਦੇਖਿਆ ਹੀ ਨਹੀਂ, ਜਦੋਂ ਪਿੱਛੇ ਨਹੀਂ ਮੁੜ ਕੇ ਦੇਖਿਆ, ਮੈਂ ਬਿਲਗੇ ਜਾ ਕੇ ਰੁਕਿਆ।
ਕਿਸ ਮਨਸ਼ਾ ਦੇ ਨਾਲ ਤੁਹਾਡੇ ਤੇ ਫਾਇਰ ਕੀਤੇ, ਕੋਈ ਪਤਾ ਲੱਗਾ?
ਇਹਦਾ ਨਹੀਂ ਕੁਛ ਕਿਹਾ, ਕਿਸੇ ਨਾਲ ਮੇਰਾ ਕੋਈ ਝਗੜਾ ਨਹੀਂ ਹੈਗਾ, ਕੋਈ ਕੁਛ ਨਹੀਂ ਸਮਝ ਆਇਆ ਇਹਦੇ ਬਾਰੇ ਮੈਨੂੰ।
ਕੋਈ ਪੁਰਾਣੀ ਰੰਜਿਸ਼ ਹੋਵੇ?
ਨਹੀਂ ਨਹੀਂ, ਕਿਸੇ ਨਾਲ ਵੀ ਨਹੀਂ ਹੈਗੀ, ਕੁਛ ਨਹੀਂ ਹੈਗਾ।
ਤੇ ਕੰਮ ਕੀ ਕਰਦੇ ਤੁਸੀਂ?
ਕੰਮ ਮੈਂ ਠੇਕੇਦਾਰੀ ਕਰਦਾ ਆਪਣੇ ਬਿਲਡਿੰਗ ਲੈਣ ਦੀ।
ਤੇ ਅੱਜ ਤੁਸੀਂ ਇੱਧਰਲੇ ਇਲ- ਇਲਾਕੇ ਦੇ ਵਿੱਚ ਕੀ ਕਰਨ ਆਏ ਸੀ?
ਇੱਧਰਲੇ ਇਲਾਕੇ ਸੁੰਨੜਾ ਕਲਾਂ ਵਿੱਚ ਮੈਂ ਕੰਮ ਚੱਲਦਾ, ਵੀਹ ਬਾਈ ਸਾਲ ਹੋ ਗਏ ਇੱਥੇ ਕੰਮ ਮੈਨੂੰ ਮੇਰਾ ਚੱਲੀ ਜਾਂਦਾ ਇਸ ਪਿੰਡ ਦੇ ਵਿੱਚ ਹੀ।
ਅੱਛਾ, ਤੇ ਉਸ ਤੋਂ ਬਾਅਦ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਉੱਦਾਂ ਬਿਲਗਾ ਮੇਰਾ ਪਿੰਡ। ਕੰਪਲੇਂਟ ਮੈਂ ਬਾਬੇ ਜੀ ਦੀ ਕਮੇਟੀ ਵਾਲਿਆਂ ਨੂੰ ਫੋਨ ਕੀਤਾ ਸੀ ਜਿੱਦਾਂ ਜਿਹੜੇ ਪ੍ਰਧਾਨ ਹੈ ਸਾਡੇ, ਫਿਰ ਉਹਨਾਂ ਨੇ ਫਿਰ ਪੁਲਿਸ ਨੂੰ ਕੀਤਾ।
ਅੱਛਾ, ਹਾਂ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਦਾ ਇਹਦਾ ਪਤਾ ਲੱਗਣਾ ਚਾਹੀਦਾ ਕੀ ਕੌਣ ਸੀਗੇ ਬੰਦੇ, ਕਿਉਂਕਿ ਮੇਰਾ ਤਾਂ ਕਿਸੇ ਦੇ ਨਾਲ ਨਹੀਂ ਅੱਜ ਤੱਕ ਨਾ ਕੋਈ ਵਾਧਾ ਘਾਟਾ ਹੋਇਆ, ਇੱਥੇ ਤੱਕ ਜਾਣ ਵਾਲੀ ਗੱਲ ਨਹੀਂ ਹੋਈ ਆਪਣੀ ਕਿਸੇ ਨਾਲ।
ਜਿਹੜੇ ਬੰਦਿਆਂ ਨੇ ਜਿਹੜੇ ਬੰਦਿਆਂ ਨੇ ਗੋਲੀਆਂ ਚਲਾਈਆਂ ਹੈਗੀਆਂ ਵਾ, ਉਹਨਾਂ ਨੇ ਕਿੰਨੀਆਂ ਗੋਲੀਆਂ ਚਲਾਈਆਂ ਤੇ ਉਹਨਾਂ ਦੇ ਮੂੰਹ ਵਗੈਰਾ ਬੰਨੇ ਹੋਏ ਸੀ?
ਹਾਂਜੀ, ਮੂੰਹ ਬੰਨੇ ਸੀ ਉਹਨਾਂ ਦੇ। ਉਹਨਾਂ ਨੇ ਇੱਕ ਗੋਲੀ ਤਾਂ ਚਲਾ ਦਿੱਤੀ ਮੇਰੇ ਮੋੜ ਮੋੜਨ 'ਤੇ, ਜਿੱਦਾਂ ਇੱਦਾਂ ਲੱਗਾ ਮੈਨੂੰ ਤਾਂ ਇੱਦਾਂ ਲੱਗਦਾ ਜਿਵੇਂ ਮੇਰੀ ਵੇਟ ਹੀ ਕਰਦੇ ਹੋਊਗੇ।
ਹੂੰ ਹੂੰ
ਹੁਣ ਤਾਂ ਮੈਂ ਤਾਂ ਇਹੀ ਕਹਿ ਸਕਦਾ ਨਾ। ਅਤੇ ਦੂਜੀ ਗੋਲੀ ਫਿਰ ਮੇਰੇ ਮਗਰ ਚਲਾਈ, ਲੱਗੀ ਮੇਰੇ ਕੋਈ ਨਹੀਂ, ਬਚਾਅ ਹੋ ਗਿਆ।
ਕਾਹਦੇ ਤੇ ਸੀਗੇ ਜੀ ਉਹ?
ਉਹ ਮੋਟਰਸਾਈਕਲ 'ਤੇ ਸੀਗੇ, ਛੋਟੇ ਮੋਟਰਸਾਈਕਲ ਸੀਗੇ, ਖਰਿਆ ਪਲੈਟੀਨਾ ਸੀਗਾ ਖਰਿਆ ਜਾਂ ਫਿਰ ਕੁਛ ਹੋਊਗਾ, ਛੋਟਾ ਮੋਟਰਸਾਈਕਲ ਸੀ ਯਾਨੀ ਕਿ।
ਤੁਸੀਂ ਕਾਹਤੇ ਸੀ?
ਮੈਂ ਬੁਲਟ 'ਤੇ ਸੀਗਾ।
ਬੁਲਟ ਤੇ ਸੀਗੇ।
ਹਾਂਜੀ ਹਾਂਜੀ।
ਤੇ ਬੁਲਟ ਵਗੈਰਾ ਅ, ਉੱਪਰ ਉਹਨਾਂ ਨੇ ਗੋਲੀਆਂ ਚਲਾਈਆਂ ਜਾਂ ਤੁਹਾਡੇ ਵੱਲ ਨੂੰ ਗੋਲੀਆਂ ਚਲਾਈਆਂ ਉਹਨਾਂ ਨੇ?
ਇਹ ਨਹੀਂ ਪਤਾ ਹੁਣ ਕਿੱਦਾਂ ਚਲਾਈਆਂ, ਬਚਾਅ ਹੋ ਗਿਆ, ਯਾਨੀ ਕਿ ਲੱਗੀ ਨਹੀਂ, ਨਾ ਮੋਟਰਸਾਈਕਲ 'ਤੇ ਲੱਗੀ ਨਾ ਮੇਰੇ ਲੱਗੀ ਗੋਲੀ।
ਠੀਕ।
ਹਾਂਜੀ।
ਅੱਜ ਸਵੇਰੇ ਸਾਨੂੰ ਇਤਲਾਹ ਮਿਲੀ ਸੀ, ਸਾਢੇ ਦਸ ਵਜੇ ਕਰੀਬ ਮਿਲੀ ਸੀ ਇਤਲਾਹ। ਬਲਰਾਜ ਸਿੰਘ ਸਾਨੂੰ ਦਰਸ਼ਨ ਸਿੰਘ ਵਾਸੀ ਪਿੰਡ ਬਿਲਗੇ ਦਾ ਰਹਿਣ ਵਾਲਾ ਬੰਦਾ, ਇਹ ਠੇਕੇਦਾਰੀ ਕਰਦਾ, ਕੋਠੀਆਂ ਬਣਾਉਂਦਾ। ਇਹਦੇ ਕਹਿਣ ਦੇ ਮੁਤਾਬਕ ਇਹ ਅੱਜ ਸਵੇਰੇ ਜਦੋਂ ਉੱਥੋਂ ਕਰੀਬ ਕੋਈ ਪੌਣੇ ਕੁ ਦਸ ਵਜੇ, ਸਾਢੇ ਨੌ ਪੰਜਾਹ ਦੇ ਲਾਗੇ ਛਾਗੇ, ਜਦੋਂ ਨਾ ਸੁਨਾਲਾ ਤੋਂ ਕੰਮ ਕਰਦਾ, ਆਪਣੇ ਠੇਕੇਦਾਰ ਦੇ ਕੰਮ ਤੋਂ ਆ ਰਿਹਾ ਸੀ। ਇਹ ਕਹਿੰਦਾ ਵੀ ਤਕੜਾ ਵਾਲੀ ਸਾਈਡ ਤੋਂ ਦੋ ਬੰਦੇ ਮੋਟਰਸਾਈਕਲ ਤੇ ਆਏ, ਜਿਨ੍ਹਾਂ ਨੇ ਮੇਰੇ ਤੇ ਗੋਲੀ ਚਲਾਈ ਤੇ ਮੈਂ ਮੋਟਰਸਾਈਕਲ ਭਜਾਇਆ ਤੇ ਮਗਰ ਮੇਰੇ ਉਹਨਾਂ ਨੇ ਫਿਰ ਗੋਲੀ ਚਲਾਈ। ਮਗਰ ਅਸੀਂ ਮੌਕੇ ਤੇ ਸਾਰੀ ਛਾਣਬੀਣ ਕੀਤੀ, ਮੌਕੇ ਤੋਂ ਨਾ ਤਾਂ ਕੋਈ ਸਾਨੂੰ ਕੋਈ ਇਹਦੇ ਖੋਲ ਮਿਲਿਆ ਤੇ ਨਾ ਹੀ ਕੋਈ ਮੌਕੇ ਤੇ ਲੱਗ ਜਾ ਕੇ ਪਤਾ ਕੀਤਾ ਵੀ ਉੱਥੇ ਕੋਈ ਗੋਲੀ ਚੱਲਣ ਦੀ ਆਵਾਜ਼ ਆਈ। ਬਾਕੀ ਹੁਣ ਦੇਖਦੇ ਹਾਂ ਮਾਮਲਾ, ਸੀਸੀਟੀਵੀ ਕੈਮਰੇ ਸਾਰੇ ਦੇਖ ਰਹੇ ਹਾਂ, ਜੋ ਵੀ ਬਣਦੀ ਫਿਰ ਦੇਖਾਂਗੇ, ਕਾਰਵਾਈ ਬਣਦੀ ਅੱਗੇ ਨਾ ਲਿਆਂਦੀ ਜਾਊਗੀ।
ਹੂੰ
ਦੇਖਦੇ ਹਾਂ ਇਹਦੇ ਚ ਕੀ ਬਣਦਾ ਜੀ, ਦੇਖਦੇ
ਹੂੰ ਬੰਦੇ ਦਾ ਰਿਕਾਰਡ ਵਗੈਰਾ ਪਤਾ ਕੀਤਾ ਜੀ ਕਿੱਦਾਂ?
ਉਹਦਾ ਤੇ ਚੈੱਕ ਕਰਾ ਰਹੇ ਜੀ।
ਹੂੰ।